ਨਹੀਂ, ਤੁਸੀਂ ਤੇ ਹੈਗੇ ਜੀ।
ਜੇ congress ਨੇ ਕੋਈ ਗਲਤੀ ਕੀਤੀ, ਉਹ ਮਾਫ ਕਰ ਦਿਓ, ਮਾਫ ਕਰ
ਇਹ ਉਹ ਪਰਿਵਾਰ ਆ।
ਰਜਿੰਦਰ ਸਿੰਘ ਸਪੈਰੋ ਜਿਹੜਾ
ਜੇ congress ਤੋਂ ਕੋਈ ਗਲਤੀ ਹੋ ਗਈ, ਮਾਫ ਕਰ।
ਨਹੀਂ, ਉਹ
ਆਪਾਂ
ਇਹਨਾਂ ਨੇ ਉਦੋਂ ਕਹਿ ਕੇ ਤੇ
ਆਪਾਂ ਬਹਿ ਕੇ ATC retire ਹੋਏ ਆ ਸੁਭਾਸ਼ ਜੀ, ਭਰਾ ਸਾਡੇ ਵੱਡੇ
ATC.
ਇਹਨੇ ਇਹ ਹੈ ਮਨੋਜ ਦੇ ਮਾਮਾ ਜੀ।
ਹੈਂ, ਪਰਿਵਾਰ ਸਾਡਾ।
ਇਹਨਾਂ ਦੇ ਪਾਪਾ ਇੱਥੋਂ ਦੇ ਪ੍ਰੈਜ਼ੀਡੈਂਟ ਰਹੇ ਮਿਊਨਿਸਪਲ ਕਮੇਟੀ ਦੇ।
ਹਾਂਜੀ,
ਤੇ ਇਹ ਹੁਣ ਚਲੇ ਗਏ ਅਕਾਲੀ ਦਲ ਚ।
ਮੇਰੀ ਵਾਰਡ 20 ਵਾਰਡ ਨਾਲ ਹੈ।
ਇਹ ਹੁਣ ਚਲੇ ਗਏ ਅਕਾਲੀ ਦਲ ਚ, ਵੇਖੋ।
ਨਹੀਂ, ਪਰ ਭੇਜਿਆ ਤੁਸੀਂ, ਅਸੀਂ ਨਹੀਂ ਗਏ।
ਮੈਂ ਨਹੀਂ ਭੇਜਿਆ, ਗੱਲ ਸੁਣੋ, ਮੈਂ ਤੁਹਾਡੇ ਨਾਲ ਤੇ ਮੇਰੀ ਗੱਲ ਸੁਣੋ।
ਨਹੀਂ, ਇਹਨਾਂ ਨਹੀਂ ਭੇਜਿਆ, ਇਹਨਾਂ ਨਹੀਂ ਭੇਜਿਆ।
ਭੇਜਿਆ ਵਾ congress ਨੇ, ਭੇਜਿਆ congress ਨੇ।
ਗੱਲ ਪਤਾ, ਇੱਕ ਮਿੰਟ, ਇਹ ਗਲੀਆਂ 'ਚ ਗੱਲ ਹੁੰਦੇ।
ਅਕਾਲੀ ਦਲ ਚ ਗੈਂਗਸਟਰਾਂ ਨਾਲ।
ਗਲਤ ਨਹੀਂ।
ਇਹ ਮੇਰੇ ਫਾਦਰ ਨਹੀਂ, ਗੈਂਗਸਟਰ ਥੋੜ੍ਹੇ ਤੁਸੀਂ। ਆ ਜਿਹੜਾ congress ਭਾਵੇਂ ਮੇਰੇ ਫਾਦਰ ਹੀ ਦੇਣੇ ਆ ਜੀ।
ਓਏ ਹੋਏ।
ਬਿਲਕੁਲ।
ਇਹ ਲਾਇਬ੍ਰੇਰੀ ਸੀਗੀ, ਜਦੋਂ ਪ੍ਰਧਾਨ ਸੀ ਉਸ ਟਾਈਮ ਤੋਂ ਉਹਨਾਂ ਨੇ ਇਹਨੂੰ।
ਗੱਲ ਪ੍ਰਧਾਨ ਜੀ, ਜੇ ਬਹਿ ਕੇ ਨਾ ਮਿਲ ਕੇ ਗੱਲ ਕਰਨ ਵਾਲੀ ਹੈ। ਮੈਂ ਸੁਭਾਸ਼ ਜੀ ਆਪਾਂ ਬਹਿ ਕੇ ਗੱਲ,
ਹੈਲੋ ਸ਼ਿਵਾਜੀ, ਮੈਨੂੰ ਚਾਹ ਕਿਦੋਂ ਪਿਓਗੇ?
ਹਾਂਜੀ, ਜਦੋਂ ਮਰਜ਼ੀ ਆਪ ਮੇਰਾ ਭਰਾ।
ਕਿਦੋਂ?
ਮੈਂ ਬਿਲਕੁਲ ਬਹਿ ਕੇ ਕਰਨ ਵਾਲੀ ਗੱਲ ਹੈ।
ਕੱਲ ਜਾਂ ਪਰਸੋਂ ਚਾਹ ਤੇ ਜਾਣਾ।
ਇਹ ਪਰਿਵਾਰ ਹੈ ਆਪਣਾ।
ਇਹ ਸਾਡੇ ਤੁਹਾਡਾ ਪਰਿਵਾਰ ਹੈ।
ਨਹੀਂ, ਇਹ ਮੇਰਾ ਇਹ ਨਿੱਕਾ ਮੇਰਾ
ਗਲਤੀ ਮਲਤੀ ਮਾਫ ਕਰ ਦਿਓ।
ਨਹੀਂ ਨਹੀਂ ਨਹੀਂ
ਇੱਧਰ ਵੀ ਛੋਟੇ ਭਰਾ।
ਹੈਲੋ, ਜੇ congress ਨੇ ਕੋਈ ਗਲਤੀ ਕੀਤੀ, ਉਹ ਮਾਫ ਕਰ ਦਿਓ,
ਨਹੀਂ, ਤੁਸੀਂ ਤੇ ਹੈਗੇ ਜੀ। ਇਹਨਾਂ ਹਰ ਚੀਜ਼ ਦਾ ਪਤਾ ਜੀ ਇਹਨਾਂ ਨੂੰ।
ਅੱਤਵਾਦ ਲੜਿਆ ਇਹਨਾਂ ਨੇ, ਮੇਰੀ ਗੱਲ ਸੁਣੋ,
ਪਰ ਕਲੀ
ਅੱਤਵਾਦ ਮੇਰੇ ਫਾਦਰ ਦੀ ਅਸੈਸੀਨੇਸ਼ਨ ਹੋਈ ਆ ਜੀ।
ਅੱਤਵਾਦ ਲੜਿਆ, ਅੱਤਵਾਦ ਲੜਿਆ, ਫਿਰ ਅੱਤਵਾਦੀ ਮਾਰਿਆ, ਮਾਰਨ ਆਇਆ, ਫਿਰ ਦੁਬਾਰਾ ਅਟੈਕ ਕੀਤਾ।
ਉਸ ਟਾਈਮ ਤੇ ਰਾਜੀਵ ਗਾਂਧੀ ਅਮਰੀਕਾ ਜੀ ਕੰਡੋਲਾ ਮਸਲਾ ਜੀ ਮੇਰੇ ਕੋਲ ਪਿਆ, ਅਮਰੀਕਾ ਤੋਂ ਭੇਜਿਆ ਚਾਚਾ ਉਹਨਾਂ ਨੇ।
ਇਹ ਉਹ ਪਰਿਵਾਰ ਆ।
ਸਾਨੂੰ ਮਾਫ ਕਰ।
ਰਜਿੰਦਰ ਸਿੰਘ ਸਪੈਰੋ ਜਿਹੜਾ
ਜੇ congress ਤੋਂ ਕੋਈ ਗਲਤੀ ਹੋ ਗਈ, ਮਾਫ ਕਰ।
ਨਹੀਂ, ਉਹ
ਆਪਾਂ
ਇਹਨਾਂ ਨੇ ਉਦੋਂ ਕਹਿ ਕੇ ਤੇ
ਆਪਾਂ ਬਹਿ ਕੇ ਘਰ ਬਵਾਂਗੇ, ਆਪਾਂ ਚਾਹ ਪੀਵਾਂਗੇ ਅੱਧਾ ਅੱਧਾ ਕੱਪ।
ਅਸੀਂ ਨਾ ਨਾ ਤੁਹਾਨੂੰ ਨਹੀਂ ਜਾਣ ਦੇਣਾ।
ਨਹੀਂ ਨਹੀਂ
ਜੇ congress ਤੋਂ ਗਲਤੀ ਹੋਈ, ਮਾਫ ਕਰੋ।
ਆਪਾਂ ਪ੍ਰਧਾਨ ਜੀ, ਆਪਾਂ ਚਾਹ ਪੀਣ ਚੱਲਾਂਗੇ।
ਨਹੀਂ ਨਹੀਂ, ਗਲਤੀ ਕੋਈ ਨਹੀਂ, ਤੁਸੀਂ ਤੇ ਹੈਗੇ ਜੀ।
ਜੇ congress ਨੇ ਕੋਈ ਗਲਤੀ ਕੀਤੀ, ਉਹ ਮਾਫ ਕਰ ਦਿਓ, ਮਾਫ ਕਰ।
ਇਹ ਉਹ ਪਰਿਵਾਰ ਆ।
ਰਜਿੰਦਰ ਸਿੰਘ ਸਪੈਰੋ ਜਿਹੜਾ
ਜੇ congress ਤੋਂ ਕੋਈ ਗਲਤੀ ਹੋ ਗਈ, ਮਾਫ ਕਰ।
ਨਹੀਂ, ਉਹ
ਇਹਨਾਂ ਨੇ ਉਦੋਂ ਕਹਿ ਕੇ ਤੇ
ਆਪਾਂ ਬਹਿ ਕੇ ATC retire ਹੋਏ ਆ ਸੁਭਾਸ਼ ਜੀ, ਭਰਾ ਸਾਡੇ ਵੱਡੇ
ATC.
ਇਹਨੇ ਇਹ ਹੈ ਮਨੋਜ ਦੇ ਮਾਮਾ ਜੀ।
ਹੈਂ, ਪਰਿਵਾਰ ਸਾਡਾ।
ਇਹਨਾਂ ਦੇ ਪਾਪਾ ਇੱਥੋਂ ਦੇ ਪ੍ਰੈਜ਼ੀਡੈਂਟ ਰਹੇ ਮਿਊਨਿਸਪਲ ਕਮੇਟੀ ਦੇ।
ਹਾਂਜੀ,
ਤੇ ਇਹ ਹੁਣ ਚਲੇ ਗਏ ਅਕਾਲੀ ਦਲ ਚ।
ਮੇਰੀ ਵਾਰਡ 20 ਵਾਰਡ ਨਾਲ ਹੈ।
ਇਹ ਹੁਣ ਚਲੇ ਗਏ ਅਕਾਲੀ ਦਲ ਚ, ਵੇਖੋ।
ਨਹੀਂ, ਪਰ ਭੇਜਿਆ ਤੁਸੀਂ, ਅਸੀਂ ਨਹੀਂ ਗਏ।
ਮੈਂ ਨਹੀਂ ਭੇਜਿਆ, ਗੱਲ ਸੁਣੋ, ਮੈਂ ਤੁਹਾਡੇ ਨਾਲ ਤੇ ਮੇਰੀ ਗੱਲ ਸੁਣੋ।
ਨਹੀਂ, ਇਹਨਾਂ ਨਹੀਂ ਭੇਜਿਆ, ਇਹਨਾਂ ਨਹੀਂ ਭੇਜਿਆ।
ਭੇਜਿਆ ਵਾ congress ਨੇ, ਭੇਜਿਆ congress ਨੇ।
ਗੱਲ ਪਤਾ, ਇੱਕ ਮਿੰਟ, ਇਹ ਗਲੀਆਂ 'ਚ ਗੱਲ ਹੁੰਦੇ।
ਅਕਾਲੀ ਦਲ ਚ ਗੈਂਗਸਟਰਾਂ ਨਾਲ।
ਗਲਤ ਨਹੀਂ।
ਇਹ ਮੇਰੇ ਫਾਦਰ ਨਹੀਂ, ਗੈਂਗਸਟਰ ਥੋੜ੍ਹੇ ਤੁਸੀਂ। ਆ ਜਿਹੜਾ congress ਭਾਵੇਂ ਮੇਰੇ ਫਾਦਰ ਹੀ ਦੇਣੇ ਆ ਜੀ।
ਓਏ ਹੋਏ।
ਬਿਲਕੁਲ।
ਇਹ ਲਾਇਬ੍ਰੇਰੀ ਸੀਗੀ, ਜਦੋਂ ਪ੍ਰਧਾਨ ਸੀ ਉਸ ਟਾਈਮ ਤੋਂ ਉਹਨਾਂ ਨੇ ਇਹਨੂੰ।
ਗੱਲ ਪ੍ਰਧਾਨ ਜੀ, ਜੇ ਬਹਿ ਕੇ ਨਾ ਮਿਲ ਕੇ ਗੱਲ ਕਰਨ ਵਾਲੀ ਹੈ। ਮੈਂ ਸੁਭਾਸ਼ ਜੀ ਆਪਾਂ ਬਹਿ ਕੇ ਗੱਲ,
ਹੈਲੋ ਸ਼ਿਵਾਜੀ, ਮੈਨੂੰ ਚਾਹ ਕਿਦੋਂ ਪਿਓਗੇ?
ਹਾਂਜੀ, ਜਦੋਂ ਮਰਜ਼ੀ ਆਪ ਮੇਰਾ ਭਰਾ।
ਕਿਦੋਂ?
ਮੈਂ ਬਿਲਕੁਲ ਬਹਿ ਕੇ ਕਰਨ ਵਾਲੀ ਗੱਲ ਹੈ।
ਕੱਲ ਜਾਂ ਪਰਸੋਂ ਚਾਹ ਤੇ ਜਾਣਾ।
ਇਹ ਪਰਿਵਾਰ ਹੈ ਆਪਣਾ।
ਇਹ ਸਾਡੇ ਤੁਹਾਡਾ ਪਰਿਵਾਰ ਹੈ।
ਨਹੀਂ, ਇਹ ਮੇਰਾ ਇਹ ਨਿੱਕਾ ਮੇਰਾ।
ਗਲਤੀ ਮਲਤੀ ਮਾਫ ਕਰ ਦਿਓ।
ਨਹੀਂ ਨਹੀਂ ਨਹੀਂ
ਇੱਧਰ ਵੀ ਛੋਟੇ ਭਰਾ।
ਹੈਲੋ, ਜੇ congress ਨੇ ਕੋਈ ਗਲਤੀ ਕੀਤੀ, ਉਹ ਮਾਫ ਕਰ ਦਿਓ,
ਨਹੀਂ, ਤੁਸੀਂ ਤੇ ਹੈਗੇ ਜੀ। ਇਹਨਾਂ ਹਰ ਚੀਜ਼ ਦਾ ਪਤਾ ਜੀ ਇਹਨਾਂ ਨੂੰ।
ਅੱਤਵਾਦ ਲੜਿਆ ਇਹਨਾਂ ਨੇ, ਮੇਰੀ ਗੱਲ ਸੁਣੋ,
ਪਰ ਕਲੀ
ਅੱਤਵਾਦ ਮੇਰੇ ਫਾਦਰ ਦੀ ਅਸੈਸੀਨੇਸ਼ਨ ਹੋਈ ਆ ਜੀ।
ਅੱਤਵਾਦ ਲੜਿਆ, ਅੱਤਵਾਦ ਲੜਿਆ, ਫਿਰ ਅੱਤਵਾਦੀ ਮਾਰਿਆ, ਮਾਰਨ ਆਇਆ, ਫਿਰ ਦੁਬਾਰਾ ਅਟੈਕ ਕੀਤਾ।
ਉਸ ਟਾਈਮ ਤੇ ਰਾਜੀਵ ਗਾਂਧੀ ਅਮਰੀਕਾ ਜੀ ਕੰਡੋਲਾ ਮਸਲਾ ਜੀ ਮੇਰੇ ਕੋਲ ਪਿਆ, ਅਮਰੀਕਾ ਤੋਂ ਭੇਜਿਆ ਚਾਚਾ ਉਹਨਾਂ ਨੇ।
ਇਹ ਉਹ ਪਰਿਵਾਰ ਆ।
ਸਾਨੂੰ ਮਾਫ ਕਰ।
ਰਜਿੰਦਰ ਸਿੰਘ ਸਪੈਰੋ ਜਿਹੜਾ
ਜੇ congress ਤੋਂ ਕੋਈ ਗਲਤੀ ਹੋ ਗਈ, ਮਾਫ ਕਰ।
ਨਹੀਂ, ਉਹ
ਇਹਨਾਂ ਨੇ ਉਦੋਂ ਕਹਿ ਕੇ ਤੇ
ਆਪਾਂ ਬਹਿ ਕੇ ਘਰ ਬਵਾਂਗੇ, ਆਪਾਂ ਚਾਹ ਪੀਵਾਂਗੇ ਅੱਧਾ ਅੱਧਾ ਕੱਪ।
ਅਸੀਂ ਨਾ ਨਾ ਤੁਹਾਨੂੰ ਨਹੀਂ ਜਾਣ ਦੇਣਾ।
ਨਹੀਂ ਨਹੀਂ
ਜੇ congress ਤੋਂ ਗਲਤੀ ਹੋਈ, ਮਾਫ ਕਰੋ।
ਆਪਾਂ ਪ੍ਰਧਾਨ ਜੀ, ਆਪਾਂ ਚਾਹ ਪੀਣ ਚੱਲਾਂਗੇ।
ਨਹੀਂ ਨਹੀਂ, ਗਲਤੀ ਕੋਈ।